10 ਲੱਖ ਦਾ ਘੇਰਾ ਹੈ। ਪੰਜਾਂ ਪਿਆਰਿਆਂ ਆਖਿਆ, ਪਾਤਸ਼ਾਹ, ਜਾਣਾ ਪਵੇਗਾ। ਕੁੱਲ ਕਾਇਨਾਤ ਦੇ ਮਾਲਕ ਨੇ ਨਗਾਰੇ ਵਜਾਏ, ਤਾੜੀ ਲਾਈ, 10 ਲੱਖ ਦੇ ਘੇਰੇ ਨੂੰ ਵੰਗਾਰ ਕੇ ਕਹਿਣ ਲੱਗਾ ਵੀ ਕੁੱਲ ਆਲਮਾਂ ਦਾ ਮਾਲਕ ਗੁਰੂ ਗੋਬਿੰਦ ਸਿੰਘ 10 ਲੱਖ ਦੇ ਘੇਰੇ ਨੂੰ ਚੀਰ ਕੇ ਨਿਕਲਣ ਲੱਗਾ ਏ। ਜੇ ਕਿਸੇ ਨੇ ਮਾਈ ਦਾ ਦੁੱਧ ਚੁੰਘਿਆ ਏ ਤੇ ਸਾਹਮਣੇ ਆ ਜਾਵੇ। ਤੇ ਜਿਨ੍ਹਾਂ ਨੂੰ ਵੰਗਾਰਿਆ ਏ, ਸਾਹਮਣੇ ਆਉਣਗੇ ਉਹ। 10 ਲੱਖ ਦੇ ਘੇਰੇ ਨੇ ਇਹ ਯਤਨ ਕੀਤਾ ਵੀ ਗੁਰੂ ਢਾਹ ਲਈਏ, ਗੁਰੂ ਵੱਢ ਲਈਏ, ਗੁਰੂ ਦੀਆਂ ਮੁਸ਼ਕਾਂ ਬੰਨ੍ਹ ਲਈਏ, ਇਹਦਾ ਸਿਰ ਲਾਹ ਦਈਏ। ਪਰ ਫਿਰ ਕਹਿ ਦਵਾਂ, ਲੱਖਾਂ ਕੀੜੇ, ਲੱਖਾਂ ਗਿੱਦੜ ਸ਼ੇਰ ਦਾ ਵਿਗਾੜ ਕੱਖ ਨਹੀਂ ਸਕਦੇ। ਕੱਢ ਕੇ ਮਿਆਨ ਵਿੱਚੋਂ ਤਲਵਾਰ, 10 ਲੱਖ ਫੌਜ ਨੂੰ ਕੱਢ ਕੇ ਭੱਥੇ ਚੋਂ ਤੀਰ, 10 ਲੱਖ ਫੌਜ ਦੇ ਨਾਲ ਭਿੜਦਾ ਹੋਇਆ, ਮਿੱਟੀ 'ਚ ਮਿਲਾਉਂਦਾ ਹੋਇਆ, ਲੱਖਾਂ ਦਾ ਵਜੂਦ, ਲੱਖਾਂ ਦਾ ਖੁਰਾ ਖੋਜ ਮਿਟਾਉਂਦਾ ਹੋਇਆ, 10 ਲੱਖ ਦੇ ਘੇਰੇ ਨੂੰ ਏਦਾਂ ਤੋੜ ਕੇ ਨਿਕਲਿਆ ਹੈ ਬਾਪੂ ਕਲਗੀਧਰ, ਜਿਵੇਂ ਸ਼ੇਰ ਗਿੱਦੜਾਂ ਦੀ ਡਾਰ ਨੂੰ ਉਡਾ ਕੇ ਨਿਕਲ ਜਾਂਦਾ ਹੈ। ਪਹਿਲਾਂ ਤੇ ਆ ਖਾਨੇ ਚੋਂ ਗੱਲ ਕੱਢ ਦਿਓ ਵੀ ਗੁਰੂ ਤੁਹਾਡੇ ਜਾਂ ਮੇਰੇ ਵਰਗਾ ਆਮ ਹੈ। ਗੁਰੂ ਕੌਣ ਹੈ? ਗੁਰੂ ਕੌਣ ਹੈ? ਗੁਰ ਪਰਮੇਸ਼ਰ ਏਕੋ ਜਾਣ। ਓ ਨੀਲੀ ਛੱਤ ਵਾਲਾ ਪਰਮਾਤਮਾ ਹੀ ਸਰਗੁਣ ਸਰੂਪ ਹੋ ਕੇ ਗੁਰੂ ਬਣ ਕੇ ਆਇਆ। ਮੈਂ ਥੋੜ੍ਹੀ ਕਿਹਾ, ਇਹਨੂੰ ਤੇ ਮੰਨਦੇ ਜੇ ਨਾ ਸ਼ਬਦ ਗੁਰੂ ਨੂੰ। ਇਹ ਸ਼ਬਦ ਗੁਰੂ ਨੇ ਆਖਿਆ ਹੈ, ਗੁਰ ਪਰਮੇਸ਼ਰ ਏਕੋ ਜਾਣ। ਤੇ ਜਿਹੜਾ ਆਖੇ ਗੁਰੂ ਆਮ ਹੈ, ਗੁਰੂ ਆਮ ਹੈ, ਸਾਡੇ ਵਰਗਾ ਗੁਰੂ ਮਾਮੂਲੀ ਹੈ, ਸਾਡੇ ਵਰਗਾ ਚੰਮ ਦਾ ਲਫਾਫਾ ਹੈ, ਸਮਝ ਲਿਓ ਗੁਰੂ ਦਾ ਸਿੱਖ ਨਹੀਂ ਹੈ, ਕਿਸੇ ਹੋਰ ਦਾ ਜਾਇਆ ਤੇ ਹੋ ਸਕਦਾ ਹੈ। ਗੁਰੂ ਦਾ ਸਿੱਖ ਤੇ ਗੁਰੂ ਦੀ ਗੱਲ ਕਰੇਗਾ ਤੇ ਗੁਰੂ ਕੀ ਆਂਹਦਾ ਹੈ? ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਪਰਮੇਸ਼ਰ ਵਿੱਚ ਫਰਕ ਨਹੀਂ ਹੈ। ਜੇ ਸਾਡੇ ਵਰਗਾ ਗੁਰੂ ਆਮ ਹੁੰਦਾ, 10 ਲੱਖ ਦੀ ਗੱਲ ਛੱਡ, 10 ਬੰਦੇ ਘੇਰ ਲੈਣ ਤੇ ਆਖਾਂ ਲੰਘ ਕੇ ਵਿਖਾ ਦਵੇ ਕੋਈ। ਸਾਡੇ ਵਰਗਾ ਗੁਰੂ ਆਮ ਹੁੰਦਾ, ਤੇ ਤੱਤੀ ਤਵੀ ਤੇ ਛੱਡੋਗੇ ਤੇ ਕੱਪੜੇ ਪ੍ਰੈਸ ਕਰਦਿਆਂ ਤੱਤੀ ਪ੍ਰੈਸ ਵੀ ਲੱਗ ਜਾਵੇ ਤੇ ਪੰਜ ਸੱਤ ਹਸਪਤਾਲ ਗਾਹ ਮਾਰੀ ਦੇ ਵੀ ਮਰ ਚੱਲੇ ਜੇ, ਬਚਾ ਲਓ ਜੇ ਬਚਦਾ ਹੈ ਤੇ। ਜੇ ਸਾਡੇ ਵਰਗਾ ਗੁਰੂ ਆਮ ਹੁੰਦਾ, ਤੱਤੀ ਰੇਤ ਤੇ ਤੁਰਿਆ ਨਹੀਂ ਜਾਂਦਾ, ਜੇਠ ਹਾੜ ਵਿੱਚ ਸਿਰ ਤੇ ਪਵਾ ਸਕਦਾ ਹੈ? ਜੇ ਸਾਡੇ ਵਰਗਾ ਗੁਰੂ ਆਮ ਹੁੰਦਾ, ਮਾੜਾ ਜਿਹਾ ਕੰਡਾ ਚੁਭ ਜਾਵੇ ਤੇ ਜ਼ਾਰੋ ਜ਼ਾਰ ਅੱਖਾਂ ਰੋਂਦੀਆਂ ਨੇ, ਗੁਰੂ ਦੇ ਚਾਰ ਲਾਲ ਸ਼ਹੀਦ ਹੋ ਗਏ, ਅੱਖ ਚੋਂ ਮੋਤੀ ਨਹੀਂ ਡਿੱਗਾ। ਕੀ ਗੁਰੂ ਆਮ ਹੈ? ਕੀ ਗੁਰੂ ਸਾਡੇ ਵਰਗਾ ਹੈ? ਰੱਬ ਦਾ ਵਾਸਤਾ ਈ, ਇਹ ਆਪਣੇ ਇੱਥੋਂ ਅਲਪੱਗ ਬੁੱਧੀ ਵਿੱਚੋਂ ਬਚਨ ਕੱਢ ਦੇ ਵੀ ਗੁਰੂ ਸਾਡੇ ਵਰਗਾ ਹੈ। ਸਮੁੱਚੀਆਂ ਕਲਾਂ ਧਾਰ ਕੇ ਦੁਨੀਆ ਤੇ ਆਇਆ ਹੈ ਗੁਰੂ, ਉਹਦਾ ਨਾਮ ਹੈ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉਹ ਆਪ ਪਰਮਾਤਮਾ ਗੁਰੂ ਬਣ ਕੇ ਆਇਆ ਹੈ। ਹਰੀ ਚੰਦ ਨੇ ਸੁਣਿਆ, ਹੱਦ ਹੋ ਗਈ, ਬੜਾ ਭੋਲਾ ਹੈ, ਦੂਜਾ ਵਾਰ ਕਰਨ ਦਾ ਮੌਕਾ ਦੇ ਦਿੱਤਾ। ਖੇਡਾਂ ਕਰਦਾ ਹੈ ਗੁਰੂ, ਨਹੀਂ ਤੇ ਮੁਕਾਬਲਾ ਕੋਈ ਨਹੀਂ ਜੇ ਤੁਹਾਨੂੰ ਦੱਸਦਾ। ਆਖਣ ਲੱਗੇ, ਦੁਤੀਐ ਤੱਕ ਕੈ ਤੀਰ ਮੋਕੋ ਚਲਾਇਓ। ਐ ਤੱਕ ਕੇ ਦੂਜਾ ਤੀਰ ਮੇਰੇ ਵੱਲ ਵੇਖ ਕੇ ਬਾਦਸ਼ਾਹ ਕਹਿੰਦੇ ਛੱਡਿਆ। ਦੁਤੀਐ ਤੱਕ ਕੈ ਤੀਰ ਮੋਕੋ ਚਲਾਇਓ, ਰਖਿਓ ਦਈਵ ਮੈਂ ਕਾਨ ਛੁਐ ਕੇ ਸੀਧਾਇਓ। ਹੋਇਆ ਕੀ ਹੈ ਕਹਿੰਦੇ? ਦੀਨ ਦੁਨੀਆ ਦੇ ਮਾਲਕ ਹੀ ਕਹਿੰਦੇ, ਦੁਤੀਐ ਤੱਕ ਕੈ ਤੀਰ ਮੋਕੋ ਚਲਾਇੰ, ਰਖਿਓ ਦਈਵ ਮੈਂ ਕਾਨ ਛੁਐ ਕੇ ਸੀਧਾਇੰ। ਗੁੱਸੇ ਵਿੱਚ ਆ ਕੇ ਦੂਜਾ ਤੀਰ ਭੱਥੇ ਚੋਂ ਕੱਢ ਕੇ ਕੰਧ ਤੇ ਚਾੜ੍ਹ ਕੇ ਮੇਰੇ ਮੱਥੇ ਦਾ ਨਿਸ਼ਾਨਾ ਲਾ ਕੇ ਹਰੀ ਚੰਦ ਨੇ ਛੱਡਿਆ। ਗੁਰੂ ਗੋਬਿੰਦ ਸਿੰਘ ਕਹਿੰਦੇ, ਕੰਨ ਦੇ ਨਾਲ ਖਹਿ ਕੇ ਲੰਘ ਗਿਆ ਮੇਰੇ। ਅੱਛਾ, ਤੁਸੀਂ ਆਖੋਗੇ ਵੀ ਪਾਤਸ਼ਾਹ ਬੜੀ ਫੁਰਤੀ ਨਾਲ ਬਚ ਗਏ। ਕਹਿੰਦੇ ਨਹੀਂ, ਨਿਮਰਤਾ ਵੇਖੋ ਗੁਰੂ ਦੀ।
ਸਾਡੇ ਪੱਲੇ ਵੀ ਕੱਖ ਨਹੀਂ ਹੈ ਤੇ ਏਦਾਂ ਹੀ ਲੱਗਦਾ ਹੈ ਵੀ ਜਿੱਦਾਂ ਸਾਰਾ ਪੰਥ ਮੈਂ ਹੀ ਮੋਢਿਆਂ ਤੇ ਚੁੱਕਿਆ ਹੁੰਦਾ। ਜਿਹਨੂੰ ਪੁੱਛ ਲਓ, ਕਹਿੰਦਾ ਮੇਰੇ ਬਿਨਾਂ ਪੰਥ ਜ਼ੀਰੋ ਆ। ਪੱਲੇ ਵੀ ਕੱਖ ਨਹੀਂ ਜੇ ਸਾਡੇ। ਵੀ ਮੈਂ ਨਾ ਪ੍ਰਚਾਰ ਕਰਾਂ ਤੇ ਅੰਮ੍ਰਿਤ ਕੋਈ ਨਾ ਛਕੇ, ਮੈਂ ਨਾ ਪ੍ਰਚਾਰ ਕਰਾਂ ਤੇ ਸਿੱਖੀ ਨਾ ਰਵੇ, ਮੈਂ ਸਿੱਖੀ ਦਾ ਆਗੂ ਨਾ ਹੋਵਾਂ ਤੇ ਆਜ਼ਾਦੀ ਨਾ ਮੌਤ ਏ। ਬਸ ਮੈਂ ਹੀ ਰਹਿ ਗਈ ਹੈ ਤੇ ਵਿੱਚ ਪੱਲੇ ਕੱਖ ਨਹੀਂ ਜੇ ਸਾਡੇ। ਕੁੱਲ ਕਾਇਨਾਤ ਦਾ ਮਾਲਕ ਹੈ। ਸਿੱਖਾਂ ਆਖਿਆ, ਜੀ ਬਚ ਗਏ, ਬੜੀ ਬੜੀ ਫੁਰਤੀ ਵਿਖਾਈ ਪਾਤਸ਼ਾਹ। ਕਹਿੰਦੇ ਨਹੀਂ, ਕਹਿੰਦੇ ਮੈਂ ਆਪ ਨਹੀਂ ਬਚਿਆ। ਕਹਿੰਦੇ ਮੈਂ ਆਪ ਨਹੀਂ ਬਚਿਆ। ਬਚਿਆ ਕਿਵੇਂ ਹੈ? ਰਖਿਓ ਦਈਵ ਮੈਂ ਕਾਨ ਛੁਐ ਕੇ ਸਿਧਾਇੰਗ। ਮੈਨੂੰ ਤੇ ਮੇਰੇ ਅਕਾਲ ਪੁਰਖ ਨੇ ਰੱਖਿਆ ਦਿੱਤੀ ਹੈ, ਮੈਨੂੰ ਉਸਨੇ ਬਚਾਇਆ ਹੈ। ਇਹ ਹੈ ਨਿਮਰਤਾ। ਜੇ ਤੇਰੇ ਵਿੱਚ ਆ ਗਈ ਤੇ ਸਮਝ ਲਈਂ ਦੁਨੀਆ ਜਿੱਤ ਲਈ, ਆਉਂਦੀ ਨਹੀਂ। ਸਾਡੇ ਵਰਗੇ ਨੇ ਕਿਤੇ ਇੰਨੀ ਚੰਚਲਤਾ ਹੀ ਵਿਖਾਈ ਹੋਵੇ, ਦੋ ਚਾਰ ਦੁਸ਼ਮਣ ਦੇ ਵਾਰਾਂ ਤੋਂ ਬਚਿਆ ਹੋਵੇ ਤੇ ਐਵੇਂ ਡੌਲਿਆਂ ਤੇ ਤੇਲ ਮਲੀ ਜਾਣਾ ਸੀ ਵੀ ਬੱਲੇ ਬੱਲੇ ਬੱਲੇ, ਸਾਡੇ ਵਰਗਾ ਸੂਰਮਾ ਕਿਹੜਾ ਹੈ? ਤੂੰ ਸਮਝਦਾ ਨਹੀਂ। ਮੈਂ ਮੈਂ ਕਰਨੀ ਛੱਡ ਦੇ, ਜਿਸ ਦਿਨ ਖੁਦਾ ਵਿਪਰੀਤ ਚੱਲ ਪਵੇ, ਨਾਨਕ ਕੀਟੀ ਸਾਂਸ ਅਕਰਖ ਤੇ ਕੀੜੀ ਹੱਥੋਂ ਵੀ ਮਰਵਾ ਲੈਂਦਾ ਹੈ ਉਹ। ਇਹ ਚੰਗੇ ਨੇ ਦਿਨ ਜੇ ਜਿਉਂਦਾ ਹੈ, ਉਹਦੇ ਗੁਣ ਗਾਇਆ ਕਰ। ਇੱਥੇ ਮੈਂ ਮੈਂ ਕਰਨੀ ਛੱਡ ਦੇ। ਬੜੇ ਮੈਂ ਮੈਂ ਕਰਨ ਵਾਲੇ ਮਿੱਟੀ ਦਾ ਢੇਰ ਕਰ ਦਿੱਤੇ ਉਸਨੇ। ਦੂਜਾ ਵਾਰ ਖਾਲੀ ਗਿਆ। ਜਦੋਂ ਦੁਨੀਆ ਦੇ ਇਤਿਹਾਸਕਾਰ ਆ ਭੰਗਾਣੀ ਦੇ ਯੁੱਧ ਦਾ ਇਤਿਹਾਸ ਪੜ੍ਹਦੇ ਨੇ, ਦੰਗ ਰਹਿ ਜਾਂਦੇ ਨੇ। ਕਿਉਂ ਜੀ? ਕਹਿੰਦੇ ਪਹਿਲੀ ਗੱਲ ਤੇ ਦੁਸ਼ਮਣ ਨੂੰ ਪਹਿਲਾ ਵਾਰ ਨਹੀਂ ਕਰਨ ਦਾ ਕੋਈ ਮੌਕਾ ਦਿੰਦਾ, ਗੁਰੂ ਨੇ ਦੇ ਦਿੱਤਾ। ਫਿਰ ਖੁਸ਼ ਹੋਈਦਾ ਵੀ ਇਹਦਾ ਵਾਰ ਖਾਲੀ ਗਿਆ, ਹੁਣ ਮੈਂ ਢਾਹ ਲੈਣਾ ਇਸ ਨੂੰ, ਕੋਈ ਗੱਲ ਨਹੀਂ ਹੈ। ਦੂਜਾ ਵਾਰ ਕਰਨ ਦਾ ਵੀ ਮੌਕਾ ਦੇ ਦਿੱਤਾ। ਇੱਥੇ ਹੀ ਗੱਲ ਨਹੀਂ ਮੁੱਕੀ, ਹਰੀ ਚੰਦ ਦਾ ਮੂੰਹ ਨਿਮੋਝਣਾ ਹੋ ਗਿਆ, ਰੰਗ ਉੱਡ ਗਿਆ, ਜ਼ੁਬਾਨ ਸੁੱਕ ਗਈ, ਛਿਪੜੀਆਂ ਜੰਮ ਗਈਆਂ ਬੁੱਲ੍ਹਾਂ ਉੱਤੇ, ਕਿਉਂਕਿ ਜਾਣਦਾ ਹੈ ਹੁਣ ਮੌਤ ਸਾਹਮਣੇ ਖਲੋਤੀ ਹੈ। ਕਹਿੰਦਾ, ਗੁਰੂ ਜੀ ਵਾਰ ਕਰੋ, ਤੁਹਾਡੀ ਵਾਰੀ ਹੈ।
ਤੇ ਕੁੱਲ ਕਾਇਨਾਤ ਦਾ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦਾ, ਘਬਰਾ ਨਾ ਹਰੀ ਚੰਦਾ, ਫਕੀਰ ਨੂੰ ਹਜੇ ਵੀ ਰੋਸ ਨਹੀਂ ਆਇਆ। ਘਬਰਾ ਨਾ ਹਰੀ ਚੰਦਾ, ਫਕੀਰ ਹਜੇ ਵੀ ਸ਼ਾਂਤੀ ਵਿੱਚ ਹੈ, ਫਕੀਰ ਹਜੇ ਵੀ ਫਕੀਰੀ ਵਿੱਚ ਹੈ। ਸੰਤ ਛੇਤੀ ਗਰਮ ਨਹੀਂ ਹੁੰਦਾ। ਗਰਮ ਹੁੰਦਾ, ਤਤੀ ਤਵੀ ਤੇ ਬਹਿ ਗਿਆ, ਗਰਮ ਹੁੰਦਾ, ਛੇਤੀ ਗਰਮ ਨਹੀਂ ਹੁੰਦਾ। ਤੇ ਜਦੋਂ ਛੇਵੇਂ ਜਾਮੇ ਵਿੱਚ ਗਰਮ ਹੋ ਗਿਆ, ਫਿਰ ਚਾਰ ਜੰਗਾਂ ਵਿੱਚ ਲੱਖਾਂ ਸ਼ਾਹਜਹਾਨ ਦੀਆਂ ਫੌਜਾਂ ਤੋਂ ਗੁਰੂ ਹਰਗੋਬਿੰਦ ਠੰਡਾ ਨਹੀਂ ਹੁੰਦਾ। ਅੱਵਲ ਤੇ ਗਰਮੀ ਚ ਆਉਂਦਾ ਨਹੀਂ, ਸਾਧ ਜੇ ਆ ਜਾਵੇ ਤੇ ਫਿਰ ਪੱਲੇ ਕੱਖ ਨਹੀਂ ਛੱਡਦਾ। ਹਜੇ ਵੀ ਫਕੀਰ ਠੰਡਾ ਹੈ, ਢਿੱਲਾ ਨਾ ਪੈ, ਇੱਕ ਹੋਰ ਵਾਰ ਕਰ ਲੈ ਤੇ ਤੈਨੂੰ ਨਾਲ ਦੱਸ ਦਵਾਂ, ਇਹ ਅਖੀਰਲਾ ਵਾਰ ਹੋਵੇਗਾ। ਜੇ ਇਹ ਖਾਲੀ ਚਲਿਆ ਗਿਆ ਤੇ ਮਾਂ ਗੁਜਰੀ ਦੇ ਦੁਲਾਰੇ ਦੀ ਵਾਰੀ ਹੈ, ਜਿਹੜਾ ਤੀਰ ਕਦੇ ਖਾਲੀ ਨਹੀਂ ਹੋ ਜਾਂਦਾ। ਇੱਕ ਵਾਰ ਤੂੰ ਹੋਰ ਕਰ ਲੈ। ਜਦੋਂ ਦੁਨੀਆ ਦੇ ਇਤਿਹਾਸਕਾਰ ਇਹ ਪੜ੍ਹਦੇ ਨੇ ਵੀ ਏਡਾ ਫਕੀਰ ਵੀ ਕੋਈ ਹੋਇਆ ਹੈ, ਏਡਾ ਠੰਡਾ, ਏਡਾ ਦਿਆਲੂ, ਕਿਰਪਾਲੂ ਵੀ ਕੋਈ ਹੋਇਆ ਹੈ ਵੀ ਦੁਸ਼ਮਣ ਨੂੰ ਆਖੇ ਇੱਕ ਵਾਰ ਕਰ, ਦੋ ਵਾਰ ਕਰ ਤੇ ਤੀਜਾ ਵਾਰ ਕਰ। ਕਹਿੰਦੇ ਨਹੀਂ, ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੀ ਦਿਗਰ ਹੈ। ਗੁਰੂ ਗੋਬਿੰਦ ਸਿੰਘ ਵਰਗਾ ਫਕੀਰ ਕੀ, ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਪੀਰ ਕੀ, ਬਾਦਸ਼ਾਹ ਕੀ, ਦਰਵੇਸ਼ ਕੀ, ਦੁਨੀਆ ਤੇ ਕੋਈ ਨਾ ਹੋਇਆ ਹੈ ਤੇ ਨਾ ਹੋਵੇਗਾ ਹੀ। ਤੀਸਰਾ ਵਾਰ ਹਰੀ ਚੰਦਾ ਕਰ ਲੈ, ਕਿਤੇ ਕੋਈ ਦਿਲ ਦਾ ਵਲਵਲਾ ਸੁਪਨਾ ਦਿਲ 'ਚ ਹੀ ਨਾ ਰਹਿ ਜਾਵੇ ਵੀ ਕਿਤੇ ਤੀਜਾ ਵਾਰ ਕਰਨ ਦਾ ਗੁਰੂ ਮੌਕਾ ਦਿੰਦਾ ਤੇ ਮੈਂ ਢਾਹ ਲੈਣਾ ਸੀ, ਮੈਂ ਢਾਹ ਲੈਣਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੇ ਹਰੀ ਚੰਦ ਨੇ ਖੁਸ਼ੀ ਵਿੱਚ ਆ ਕੇ ਤੀਰ ਕੱਢਿਆ ਵੀ ਇੰਨੀ ਵਾਰ ਤੇ ਮੈਂ ਵੀ ਨਹੀਂ ਚੁੱਕਦਾ।
ਪਹਿਲੀ ਗੱਲ ਤੇ ਤੀਰ ਕਦੇ ਖਾਲੀ ਨਹੀਂ ਸੀ ਗਿਆ, ਅੱਜ ਦੋ ਵਾਰ ਖਾਲੀ ਗਏ ਨੇ, ਤੀਜੇ 'ਚ ਢਾਹ ਲਵਾਂਗਾ, ਇਹ ਸਭ ਤੋਂ ਵੱਡੀ ਗਲਤੀ ਹੋਵੇਗੀ ਗੋਬਿੰਦ ਰਾਏ ਲਈ। ਮੂਰਖ ਬੰਦਾ ਸਮਝਦਾ ਨਹੀਂ ਹੈ ਵੀ ਰੱਬ ਗਲਤੀਆਂ ਨਹੀਂ ਕਰਦਾ, ਗਲਤੀਆਂ ਬੰਦੇ ਤੋਂ ਹੁੰਦੀਆਂ ਨੇ। ਰੱਬ ਤੇ ਮੌਕੇ ਦਿੰਦਾ ਹੈ। ਫਕੀਰ ਹੈ ਨਾ, ਸੋਚਦੇ ਸਨ ਵੀ ਕੀ ਲੈਣਾ ਹੈ ਝਗੜ ਕੇ, ਹਿੰਦੂ ਲੋਕ ਨੇ, ਇਹਨਾਂ ਦੇ ਸੰਗਲ ਲਾਹੁਣ ਲਈ, ਸੰਗਲ ਲਾਹੁਣ ਲਈ ਤੇ ਮੇਰੇ ਬਾਪੂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੁਰਬਾਨੀ ਦਿੱਤੀ ਹੈ ਤੇ ਇਹ ਕ੍ਰਿਤਘਣਤਾ ਤੇ ਉਤਰ ਆਏ ਨੇ। ਇਹਨਾਂ ਦੇ ਤੇ ਸੰਗਲ ਲਾਹੁਣੇ ਨੇ, 700 ਸਾਲ ਪੁਰਾਣੇ, ਇਨਸਾਨੀਅਤ ਨੂੰ ਯਾਦ ਕਰਾਉਣਾ ਹੈ। ਕੀ ਰੱਖਿਆ ਹੈ ਲੜਾਈ ਝਗੜੇ ਵਿੱਚ? ਲੜਨਾ ਆਇਆ ਤੇ ਮੁਗਲਾਂ ਨਾਲ ਝਗੜਾਂਗੇ। ਮੁਗਲਾਂ ਕੋਲੋਂ ਆਜ਼ਾਦੀ ਦਿਵਾਉਣੀ ਹੈ ਭਾਰਤ ਵਰਸ਼ ਨੂੰ, ਇਨਸਾਨੀਅਤ ਨੂੰ। ਪਰ ਨਹੀਂ ਸਮਝਿਆ। ਉਹ ਆਂਹਦੇ ਹੁੰਦੇ ਨਾ ਵੀ लातों के भूत बातों से नहीं मानते। ਕਹਿੰਦੇ ਭੱਥੇ ਚੋਂ ਕੱਢ ਕੇ ਤੀਰ ਤੇ ਮੇਰੇ ਛਾਤੀ ਦਾ ਨਿਸ਼ਾਨਾ ਲੈ ਕੇ ਛੱਡ ਦਿੱਤਾ। ਤ੍ਰਿਤੀਐ ਬਾਣ ਮਾਰਿਓ ਸੋ ਪੇਟੀ ਮਝਾਰੰ, ਬਿਧਿਅੰ ਚਿਲਤਕੰ ਦੁਆਲ ਪਾਰੰ ਪਧਾਰੰ। ਤੀਜਾ ਵਾਰ ਮੇਰੇ ਤੇ ਕੀਤਾ ਹੈ, ਪੇਟੀ, ਕਮਰ ਕੱਸਾ। ਨਿਹੰਗ ਸਿੰਘ ਲਾਉਂਦੇ ਨਾ ਕਮਰ ਕੱਸਾ। ਜਦੋਂ ਜੰਗ ਵਿੱਚ ਜਾਣਾ ਹੋਵੇ, ਬੜੇ ਬੜੇ ਦਮਾਲੇ, ਚੱਕਰ, ਕਮਰ ਕੱਸੇ ਲਾਏ ਜਾਂਦੇ ਨੇ, ਕੋਈ ਸ਼ਸਤਰ ਟੰਗੇ ਜਾ ਸਕਦੇ ਨੇ। ਚੱਕਰ ਤੇ ਸਿਰ ਤੇ ਵਾਰ ਨਹੀਂ ਹੁੰਦਾ, ਜਿਹੜੇ ਚੱਕਰ ਪਹਿਨਦੇ ਨੇ ਨਿਹੰਗ ਸਿੰਘ। ਫਰਲਾ ਪਤਾ ਕਿਉਂ ਕੱਢਦੇ ਨੇ ਨਿਹੰਗ ਸਿੰਘ? ਕਿਉਂਕਿ ਮੈਦਾਨੇ ਜੰਗ ਵਿੱਚ ਜਿਹੜਾ ਨਿਸ਼ਾਨ ਹੁੰਦਾ ਸੀ ਨਾ, ਨਿਸ਼ਾਨ ਸਾਹਿਬ ਹੱਥ ਵਿੱਚ ਹੋਣਾ, ਇਸ ਤਰ੍ਹਾਂ ਵੀ ਜਿਹਨੇ ਨਿਸ਼ਾਨ ਸਾਹਿਬ ਫੜਿਆ ਹੋਣਾ, ਉਹ ਕਈ ਵਾਰ ਜੰਗ ਨਹੀਂ ਸੀ ਕਰ ਪਾਉਂਦਾ। ਉਹ ਨਿਹੰਗਾਂ ਸਿੰਘਾਂ ਫਿਰ ਫਰਲੇ ਹੀ ਕੱਢ ਲਏ ਵੀ ਇਹਨਾਂ ਦੇ ਸਦਾ ਹੀ ਨਿਸ਼ਾਨ ਝੂਲਦੇ ਨੇ ਤੇ ਹੱਥਾਂ ਨਾਲ ਜੰਗ ਹੀ ਲੜਾਂਗੇ ਹੁਣ। ਇਹਨਾਂ ਦੀ ਰਣਨੀਤੀ ਵੱਖਰੀ ਰਹੀ ਹੈ ਕੁੱਲ ਕਾਇਨਾਤ ਅੰਦਰ। ਐਵੇਂ ਥੋੜ੍ਹਾ 40 ਨੇ 10 ਲੱਖ ਦੇ ਦੰਦ ਖੱਟੇ ਕਰ ਦਿੱਤੇ। ਅੱਧੀ ਕੁ ਫੌਜ ਤੇ ਇਹਨਾਂ ਦੇ ਜੈਕਾਰੇ ਸੁਣ ਕੇ ਹੀ ਭੱਜ ਜਾਂਦੀ ਸੀ, ਏਡੇ ਚੜ੍ਹਦੀ ਕਲਾ ਦੇ ਜੈਕਾਰੇ ਛੱਡਦੇ ਸਨ। ਐਵੇਂ 14 ਜੰਗਾਂ ਨਹੀਂ ਕਲਗੀਧਰ ਨੇ ਜਿੱਤੀਆਂ।
ਇਹ ਕੋਈ ਮਾਮੂਲੀ ਫੌਜ ਨਹੀਂ ਸੀ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਤੇ ਅਕਾਲ ਪੁਰਖ ਦੀ ਫੌਜ ਸੀ, ਸਰਵਰੇ ਅਕਾਲ ਸੀ ਇਹ। ਤ੍ਰਿਤੀਯ ਬਾਣ ਮਾਰਿਓ ਸੋ ਪੇਟੀ ਮਝਾਰੰ, ਕਮਰ ਕੱਸੇ ਵਿੱਚ ਤੀਰ ਵੱਜਾ। ਛਾਤੀ ਦਾ ਨਿਸ਼ਾਨਾ ਸੀ, ਵੱਜਾ ਕਮਰ ਕੱਸੇ ਵਿੱਚ। ਮਹਾਰਾਜ, ਕੋਈ ਨੁਕਸਾਨ ਹੋਇਆ ਹੋਵੇ? ਬੜਾ ਵੱਡਾ ਸੂਰਮਾ ਹੈ, ਖੁਦ ਖੁਦਾ ਦੇ ਸਾਹਮਣੇ ਜੰਗ ਲੜਦਾ ਹਰੀ ਚੰਦ ਵਾਰ ਕਰ ਗਿਆ ਗੁਰੂ ਤੇ। ਤੇ ਗੁਰੂ ਪਾਤਸ਼ਾਹ ਵੀ ਥੋੜ੍ਹਾ ਜਿਹਾ ਇਸ ਯੁੱਧ ਨੂੰ ਇੰਟਰਸਟਿੰਗ ਬਣਾ ਰਹੇ ਨੇ ਵੀ ਜੇ ਹੱਲੇ ਨਾ ਹੀ ਹਰੀ ਚੰਦ ਢਾਹ ਲਿਆ ਤੇ ਫਿਰ ਆਨੰਦ ਜਿਹਾ ਨਹੀਂ ਆਉਣਾ ਜੰਗ ਲੜਨ ਦਾ, ਖੇਡੇ ਮੱਲੇ ਕਰਦੇ ਨੇ। ਕਹਿੰਦੇ ਮੇਰੀ ਪੇਟੀ ਵਿੱਚ ਲੱਗਾ, ਬਿਧਿਅੰ ਚਿਲਤਕੰ ਦਵਾਲ ਪਾਰੰ ਪਧਾਰੰ। ਕਮਰ ਕੱਸੇ ਨੂੰ ਚੀਰ ਕੇ, ਉਹ ਮਖਮਲੀ ਕਮਰ ਕੱਸਾ ਚੀਰ ਕੇ ਥੱਲੇ ਚਮੜੇ ਦੀ ਪੇਟੀ ਸੀ ਜਿਹਦੇ 'ਚ ਸ਼ਸਤਰ ਟੰਗੇ, ਕਟਾਰਾਂ ਟੰਗੀਆਂ, ਉਹਦੇ 'ਚ ਜਾ ਕੇ ਵੱਜਾ ਹੈ। ਮਹਾਰਾਜ, ਫਿਰ ਹੋਇਆ ਕੀ ਹੈ, ਦੱਸੋ। ਗੁਰੂ ਗੋਬਿੰਦ ਸਿੰਘ ਕਹਿੰਦੇ, ਚੁਭੀ ਚਿੰਚ ਚਰਮੰ ਕਛੂ ਘਾਇ ਨ ਆਇੰ, ਕਲੰ ਕੇਵਲੰ ਜਾਨ ਦਾਸੰ ਬਚਾਇੰ। ਚੁਭੀ ਚਿੰਚ ਚਰਮੰ, ਚਰਮ ਚੰਮ, ਉਹ ਤੀਰ ਦੀ ਥੋੜ੍ਹੀ ਜਿਹੀ ਚੁੰਝ ਜਾ ਕੇ ਚੰਮ ਨੂੰ ਖੁੱਭ ਗਈ। ਮਹਾਰਾਜ, ਕੋਈ ਗਹਿਰਾ ਜ਼ਖਮ? ਕਹਿੰਦੇ ਨਹੀਂ। ਚੁਭੀ ਚਿੰਚ ਚਰਮੰ ਕਛੂ ਘਾਇ ਨ ਆਇੰ, ਕਲੰ ਕੇਵਲੰ ਜਾਨ ਦਾਸੰ ਬਚਾਇੰ। ਕੁੱਲ ਕਾਇਨਾਤ ਦਾ ਮਾਲਕ ਕਹਿੰਦਾ, ਮਾੜੀ ਜਿਹੀ ਚੁੰਝ ਖੁੱਭੀ ਹੈ, ਕੋਈ ਜ਼ਖਮ ਨਹੀਂ ਹੋਇਆ। ਤੇ ਸਿੰਘ ਆਖਣ ਲੱਗੇ, ਮਹਾਰਾਜ, ਫੌਲਾਦ ਨੂੰ ਕਿਤੇ ਤੀਰ ਚੀਰ ਸਕਦੇ ਨੇ? ਖੁਦ ਖੁਦਾ ਨੂੰ ਭਲਾ ਕੋਈ ਮਾਰਨ ਵਾਲਾ ਦੁਨੀਆ ਤੇ ਪੈਦਾ ਹੋਇਆ? ਇਹ ਅਵਤਾਰੀ ਲੋਕ ਮਰਜ਼ੀ ਨਾਲ ਆਉਂਦੇ ਨੇ। ਆਪ ਮੁਕਤ ਮੁਕਤ ਕਰੈ ਸੰਸਾਰ, ਜਨਮ ਮਰਨ ਦੁਹੂ ਮੈਂ ਨਾਹੀ। ਮਰਜ਼ੀ ਨਾਲ ਆਉਂਦੇ ਨੇ ਤੇ ਜਦੋਂ ਦੇਵ ਨਿਤ ਨਾਲ ਜਾਣ ਨੂੰ ਚਿੱਤ ਕਰੇ ਤੇ ਬਹਾਨਾ ਬਣਾ ਕੇ ਚਲੇ ਜਾਂਦੇ ਨੇ।
ਜਿਹਨੂੰ 14 ਜੰਗਾਂ 'ਚ ਕਟਾਰ ਨਹੀਂ ਕੱਟ ਸਕੀ, ਉਹਨੂੰ ਦੋ ਮੁਸਲਮਾਨ ਵੀਰਾਂ ਨੇ ਦੱਸੋ ਤੰਬੂ 'ਚ ਕੀ ਕੱਟ ਲੈਣਾ ਸੀ? ਉਹ ਤੇ ਆਪ ਖੇਡ ਬਣਾਈ ਹੈ ਗੁਰੂ ਨੇ, ਕਿਉਂਕਿ 42 ਸਾਲ ਦੀ ਉਮਰ ਦੇਵਨੇਤ ਵਿੱਚ ਉਹਨੇ ਆਪ ਲਿਖੀ ਹੈ, ਦਿਲ ਕੀਤਾ ਤੇ ਚਲੇ ਗਏ। ਤੇ ਉਹਨੂੰ ਮਾਰਨ ਵਾਲਾ ਕੋਈ ਖੰਜਰ ਬਣਿਆ ਸੀ ਤੇ 14 ਜੰਗਾਂ ਵਿੱਚ ਕੋਈ ਮਾਂ ਨੇ ਲਾਲ ਨਾ ਪੈਦਾ ਕੀਤਾ ਜਿਹੜਾ ਉਹਦੀ ਵੱਖੀ ਵਿੱਚ ਖੰਜਰ ਮਾਰ ਲੈਂਦਾ। ਕੁੱਲ ਕਾਇਨਾਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਥੋੜ੍ਹਾ ਜਿਹਾ ਤੀਰ ਗਿਆ ਖੁੱਭ, ਮਹਾਰਾਜ ਬਚ ਗਏ। ਬੜੀ ਤਾਕਤ ਹੈ ਤੁਹਾਡੇ ਵਿੱਚ। ਕਹਿੰਦੇ ਨਹੀਂ, ਆਪ ਨਹੀਂ ਬਚਿਆ ਮੈਂ। ਕਲੰ, ਨਿਮਰਤਾ ਵੇਖੋ, ਕਲੰ ਕੇਵਲੰ ਜਾਨ ਦਾਸੰ ਬਚਾਇੰ। ਯਾਦ ਰੱਖੀਂ, ਜਿਹੜਾ ਜਿੰਨਾ ਨੀਵਾਂ ਹੈ, ਆਪਸ ਕਉ ਜੋ ਜਾਣੈ ਨੀਚਾ ਸੋਊ ਗਣੀਐ ਸਭ ਤੇ ਉੱਚਾ। ਜਿਹੜਾ ਬਹੁਤੀ ਮੈਂ ਮੈਂ ਕਰੇ, ਪੱਲੇ ਕੱਖ ਨਹੀਂ ਉਹਦੇ, ਤੇ ਜਿਹੜਾ ਤੂੰ ਤੂੰ ਕਰੇ, ਉਹਦੀ ਜੈ ਜੈਕਾਰ ਹੈ। ਅੱਛਾ ਮਹਾਰਾਜ, ਫਿਰ ਕੀ ਹੋਇਆ? ਕਹਿੰਦੇ ਆਖਿਆ ਸੀ ਹਰੀ ਚੰਦਾ, ਤਿੰਨ ਵਾਰ ਹੋ ਗਏ ਨੇ। ਹਰੀ ਚੰਦ ਕਹਿੰਦਾ, ਪਾਤਸ਼ਾਹ ਤੁਹਾਡੀ ਵਾਰੀ ਹੈ। ਹਰੀ ਚੰਦਾ, ਅਵਲ ਤੇ ਸਮੁੰਦਰ ਉਛਲਦਾ ਨਹੀਂ, ਤੇ ਜਦੋਂ ਉਛਲਦਾ ਹੈ ਤੇ ਫਿਰ ਸਭ ਕੁਝ, ਸਭ ਕੁਝ ਰੋੜ੍ਹ ਕੇ ਲੈ ਜਾਂਦਾ ਹੈ। ਹੁਣ ਸਮੁੰਦਰ ਉਛਲਣ ਲੱਗਾ ਹੈ। ਹਰੀ ਚੰਦਾ, ਉਹ ਵਲੈਤੀ ਜਿਹੀ ਢਾਲ ਅੱਗੇ ਕਰ ਲੈ, ਜਿਹੜੀ ਢਾਲ ਨੂੰ ਕਦੇ ਤੀਰ ਚੀਰ ਨਹੀਂ ਸੀ ਸਕਿਆ। ਉਹ 80,000 ਫੌਜਾਂ ਦਾ ਇਕੱਠ ਕਤਾਰਾਂ ਬਣਾ ਕੇ ਸਾਹਮਣੇ ਕਰ ਲੈ। ਅੱਜ ਮਾਂ ਗੁਜਰੀ ਦੇ ਦੁਲਾਰੇ ਦੀ ਤੀਰ ਦੀ ਧਾਰ ਤੋਂ ਤੈਨੂੰ ਵੇਖਾਂਗਾ ਰੱਖਦਾ ਕੌਣ ਹੈ। ਆਪਣੇ ਇਸ਼ਟ ਨੂੰ, ਸ਼ਿਵ, ਬ੍ਰਹਮ, ਮਹੇਸ਼, ਜੋ ਵੀ ਤੇਰਾ ਇਸ਼ਟ ਹੈ, ਉਹਨੂੰ ਯਾਦ ਕਰ ਲੈ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਧਾਰ ਤੋਂ ਤੈਨੂੰ ਅੱਜ ਕੋਈ ਬਚਾਵੇਗਾ ਨਹੀਂ। ਆਪਣੇ ਕਾਲ ਨੂੰ ਯਾਦ ਕਰ ਲੈ ਹੁਣ ਤੂੰ। ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰ ਓ ਤੁਫੰਗ ਆਮਦਮ। ਹੁਣ ਲਾਚਾਰ ਹੋ ਕੇ ਤੀਰ ਕੱਢਿਆ ਹੈ। ਮੈਂ ਚਾਹੁੰਦਾ ਸੀ ਝਗੜਾ ਨਾ ਹੋਵੇ, ਮੈਂ ਤਿੰਨ ਵਾਰ ਕਰਨ ਦਾ ਮੌਕਾ ਦਿੱਤਾ, ਇਹ ਸੰਭਲ ਜਾਵੇ ਵੀ ਕੀ ਹੈ ਝਗੜੇ ਵਿੱਚ, ਇਹ ਟਲਿਆ ਨਹੀਂ ਹੈ। ਚੂੰ ਕਾਰ از ਹਮਾ ਹੀਲ ਤੇ ਦਰਗੁਜ਼ਸ਼ਤ।
ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲੇ ਰਾਜ਼ੀਨਾਮੇ ਦੇ ਫੇਲ ਹੋ ਜਾਣ ਤੇ ਫਿਰ ਤਲਵਾਰ ਦੇ ਮੁੱਠੇ ਤੇ ਹੱਥ ਰੱਖਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਨੇ ਤੀਰ ਕੱਢਿਆ ਭੱਥੇ ਚੋਂ। ਕਹਿੰਦੇ, ਹਰੀ ਚੰਦਾ, ਫਕੀਰ ਗੁੱਸੇ 'ਚ ਆ ਗਿਆ ਈ, ਫਕੀਰ ਬੀਰ ਰਸ ਵਿੱਚ ਆ ਗਿਆ ਈ, ਖੁਦਾ ਦਾ ਵਾਸਤਾ ਹੈ, ਲੱਖ ਵਾਸਤੇ ਪਾਵੇਂ, ਜਦੋਂ ਫਕੀਰ ਤੱਤਾ ਹੋ ਜਾਵੇ ਠੰਡਾ ਨਹੀਂ ਹੁੰਦਾ, ਹੁਣ ਇਹ ਤੀਰ ਰੁਕੇਗਾ ਨਹੀਂ। ਲੱਖ ਤੂੰ ਵਾਸਤੇ ਪਾ, ਲੱਖ ਤੂੰ ਤਰਲੇ ਕੱਢ, ਤੈਨੂੰ ਵਾਰ ਕਰਨਾ ਆਇਆ ਹੀ ਨਹੀਂ, ਤੈਨੂੰ ਵਾਰ ਕਰਨਾ ਅੱਜ ਮਾਂ ਗੁਜਰੀ ਦਾ ਦੁਲਾਰਾ ਸਿਖਾਵੇਗਾ। ਆ ਭਰ ਜਵਾਨੀ ਦੀ ਉਮਰ, ਕੱਢ ਕੇ ਭੱਥੇ ਚੋਂ ਖਪਰਾ ਤੀਰ, ਕੁੱਲ ਕਾਇਨਾਤ ਦਾ ਮਾਲਕ ਗਰਜ ਕੇ ਆਖਣ ਲੱਗਾ, ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ, ਕਰੰਗ ਲੈ ਕਮਾਣੰ, ਹਨੰਗ ਬਾਣ ਤਾਨੰ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਆਪਣੇ ਆਪ ਨੂੰ ਸੂਰਬੀਰ ਕਹਿਣ ਵਾਲਾ ਹਰੀ ਚੰਦ ਸਾਰੇ ਸਰੀਰ ਤੇ ਸੰਜੋਅ ਪਹਿਨ ਕੇ, ਲੋਹਾ ਪਹਿਨ ਕੇ, ਹੱਥ ਵਿੱਚ ਵਲੈਤੀ ਢਾਲ ਲੈ ਕੇ, ਆਪਣੇ ਸ਼ਿਵ ਜੀ ਨੂੰ ਯਾਦ ਕਰਕੇ ਆਖਣ ਲੱਗਾ, ਇਹਦਾ ਭਲਾ ਐਡਾ ਕੁ ਤੀਰ, ਇਹ ਲੋਹੇ ਦੀ ਸਨਾਹ ਨੂੰ ਚੀਰ ਕੇ, ਇਸ ਵਲੈਤੀ ਢਾਲ ਨੂੰ ਚੀਰ ਕੇ ਭਲਾ ਮੈਨੂੰ ਕੀ ਚੀਰੇਗਾ ਇਹ? ਮੂਰਖ ਨੂੰ ਸਮਝ ਨਹੀਂ ਹੈ, ਜਦੋਂ ਕਾਲ ਚੜ੍ਹ ਕੇ ਆਵੇ ਨਾ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ। ਜਦੋਂ ਕਾਲ ਆਪਣੇ ਦਰ ਤੋਂ ਚਿੱਠੀ ਪਾੜ ਦਵੇ, ਖੁਦ ਖੁਦਾ ਕਾਲ ਦਾ ਅਵਤਾਰ ਗੁਰੂ ਗੋਬਿੰਦ ਸਿੰਘ ਮੌਤ ਬਣ ਕੇ ਸਾਹਮਣੇ ਖਲੋ ਜਾਵੇ ਤੇ ਫਿਰ ਢਾਲਾਂ ਢੂਲਾਂ ਨਹੀਂ ਜੇ ਬਚਾ ਸਕਦੀਆਂ। ਕੱਢ ਕੇ ਭੱਥੇ ਚੋਂ ਖਪਰਾ ਤੀਰ, ਆਪਣੇ ਆਪ ਨੂੰ ਸੂਰਮਾ ਅਖਵਾਉਣ ਵਾਲੇ ਹਰੀ ਚੰਦ ਦੀ ਛਾਤੀ ਦਾ ਨਿਸ਼ਾਨਾ ਲਾ ਕੇ ਗੁਰੂ ਗੋਬਿੰਦ ਸਿੰਘ ਨੇ ਛੱਡ ਦਿੱਤਾ। ਉਹ ਵਲੈਤੀ ਜਿਹੀ ਢਾਲ ਚੀਰ ਕੇ, ਲੋਹੇ ਦੀ ਸੰਜਾਹ ਚੀਰ ਕੇ ਜਦੋਂ ਛਾਤੀ ਵਿੱਚ ਵੱਜਿਆ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਜਿਹੜਾ ਘੋੜਿਆਂ ਦੀਆਂ ਕਾਠੀਆਂ ਤੇ ਨੱਚਦਾ ਸੀ, ਇੱਕ ਤੀਰ ਦੀ ਮਾਰ ਨਾਲ ਘੋੜਿਆਂ ਦੇ ਪੌੜਾਂ ਹੇਠ ਲੜਾ ਕੇ, ਲਟਾ ਕੇ, ਮਿੱਟੀ ਵਿੱਚ ਵਜੂਦ ਖਤਮ ਕਰਕੇ 22 ਧਾਰ ਦੀਆਂ ਵਾਦੀਆਂ ਵਿੱਚ ਗੁਰੂ ਗੋਬਿੰਦ ਨੇ ਦਫਨ ਕਰਕੇ ਸੁੱਟ ਦਿੱਤਾ ਹੈ।
ਫਿਰ ਕਹਿ ਦਵਾਂ, ਗਿੱਦੜਾਂ ਦੀਆਂ ਡਾਰਾਂ ਸ਼ੇਰਾਂ ਅੱਗੇ ਟਿਕ ਨਹੀਂ ਸਕਦੀਆਂ। 14 ਜੰਗ ਉਹਨੇ ਇਦਾਂ ਜਿੱਤੇ ਨੇ, ਉਹਦੇ ਸਾਹਮਣੇ ਅੜੇਗਾ ਕੌਣ? ਨਿਮਰਤਾ ਵੇਖਿਓ, ਹੱਥ ਜੁੜ ਗਏ, ਜੰਗ ਜਿੱਤ ਕੇ ਹੱਥ ਜੁੜ ਗਏ। ਤੇ ਕਿਸੇ ਨੇ ਆਖਿਆ, ਮਹਾਰਾਜ ਬੜੀ ਬਰਕਤ ਨਾਲ ਜੰਗ ਜਿੱਤੇ ਆਏ। ਕਹਿੰਦੇ ਨਹੀਂ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ ਏ, ਤੇ ਕਾਲ ਦੀ ਪ੍ਰਭੂ ਦੀ ਕਿਰਪਾ ਨਾਲ ਮੈਂ ਜਿੱਤਿਆ ਹਾਂ। ਬੜੀ ਨਿਰਮਾਣਤਾ ਦੀ ਮੂਰਤ ਸਨ।